ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੁਧਿਆਣੇ ਵਿੱਚ ਸਾਡੇ ਲੀਡਰ ਗੋਪੀ ਸਾਹਿਬ ਦੇ ਘਰੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹਦਾ ਜਿਹੜਾ ਮੁੱਖ ਮੁੱਦਾ ਹੈ, ਭਾਈ ਅਵਤਾਰ ਸਿੰਘ ਖੰਡਾ ਦੀ ਸ਼ਹਾਦਤ ਤੋਂ ਬਾਅਦ ਅਖਬਾਰ 'ਚ 2 ਸਾਲ ਬਾਅਦ ਇੱਕ ਬਹੁਤ ਹੀ ਸਨਸਨੀਖੇਜ਼ ਖਬਰ ਆਈ ਹੈ ਕਿ ਇਸ ਗੱਲ ਤੋਂ ਨਹੀਂ ਡਿਨਾਈ ਕੀਤਾ ਜਾ ਸਕਦਾ ਕਿ ਖੰਡਾ ਸਾਹਿਬ ਨੂੰ ਜ਼ਹਿਰ ਦਿੱਤੀ ਗਈ ਸੀ। ਸੋ ਉਹਦੇ ਤੇ ਅਸੀਂ ਡਿਟੇਲ ਦੇ ਵਿੱਚ ਅੱਜ ਸਾਰੀ ਗੱਲਬਾਤ ਕੀਤੀ ਹੈ ਤੇ ਸਾਡੀ ਹੋਰਾਂ ਮੰਗਾਂ ਦੇ ਨਾਲ ਇਹ ਵੀ ਇੱਕ ਮੰਗ ਹੈ ਕਿ ਜਿਹੜੀ ਇੰਗਲੈਂਡ ਦੀ ਗੌਰਮੈਂਟ ਹੈ, ਉਹ ਇਹਦੇ ਤੱਥ ਸਾਹਮਣੇ ਲੈ ਕੇ ਆਵੇ, ਉਹ ਲਿਆ ਸਕਦੀ ਹੈ ਤੇ ਨਾਲ ਹੀ ਇਸੇ ਇਨਕੁਆਰੀ ਦਾ ਇੱਕ ਪਾਰਟ ਬਣਾਇਆ ਜਾਵੇ। ਸਾਡੀ ਭੈਣ ਬੀਬੀ ਚਰਨਜੀਤ ਕੌਰ, ਜਿਹੜੇ ਖੰਡਾ ਦੇ ਮਦਰ ਨੇ, ਉਹਨਾਂ ਦੀ ਬੇਟੀ ਨੂੰ ਵੀਜ਼ਾ ਜੇ ਪਹਿਲਾਂ ਨਹੀਂ ਦੇ ਸਕੇ ਉਹਨਾਂ ਦੇ ਸੰਸਕਾਰ ਦੇ ਟਾਈਮ, ਅੱਜ ਦਿੱਤਾ ਜਾਵੇ, ਤਾਂ ਜੋ ਇਹ ਵੀ ਉਸ ਕਮਿਸ਼ਨ ਦੇ ਕੋਲ ਜਾ ਕੇ ਆਪ ਖੁਦ ਪੇਸ਼ ਹੋਣ ਕਿ ਇਹਨਾਂ ਦੀ ਇਹਨਾਂ ਦੇ ਬੇਟੇ ਨਾਲ ਕੀ ਗੱਲਬਾਤ ਹੋਈ ਸੀ। ਏਜੰਸੀਆਂ ਆਪੇ ਦੇਖ ਲੈਣਗੀਆਂ ਕਿ ਉਹਨਾਂ ਤੋਂ ਕਿਹੜੇ ਤੱਥ ਤੱਕ ਪਹੁੰਚਿਆ ਜਾ ਸਕਦਾ ਹੈ, ਕਿੱਥੋਂ। ਸੋ ਅੱਜ ਦੀ ਜਿਹੜੀ ਇੱਕ ਪੰਜਾਬ ਦੇ ਵਿੱਚ ਜਿਹੜੇ ਕਤਲੇਆਮ ਹੋ ਰਹੇ ਨੇ, ਜਿਹੜੇ ਇਨੋਸੈਂਟ ਲੋਕਾਂ ਦੇ ਕਤਲ ਹੋ ਰਹੇ ਨੇ, ਫਿਰ ਪ੍ਰੂਫ ਖਤਮ ਕਰਨ ਵਾਸਤੇ ਉਹਨਾਂ ਲੋਕਾਂ ਨੂੰ ਮਾਰ ਦਿੱਤਾ ਜਾਂਦਾ ਹੈ ਜਿਨ੍ਹਾਂ ਬਾਰੇ ਕਿਹਾ ਜਾਂਦਾ ਹੈ ਕਿ ਇਹਨਾਂ ਨੇ ਇਹ ਕਤਲ ਕੀਤੇ ਸੀ, ਭਾਵ ਪ੍ਰੂਫ ਖਤਮ ਕਰ ਦਿੱਤਾ ਜਾਂਦਾ ਹੈ। ਸੋ ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ ਅੱਜ ਅਸੀਂ ਮੀਡੀਆ ਰਾਹੀਂ ਇਹ ਆਵਾਜ਼ ਇੰਡੀਅਨ ਸਟੇਟ ਨੂੰ, ਪੰਜਾਬ ਦੀਆਂ ਸਾਡੇ ਤੋਂ ਬਿਨਾਂ ਬਾਕੀ ਪੋਲੀਟੀਕਲ ਪਾਰਟੀਆਂ ਨੂੰ ਤੇ ਡਾਇਸਪੋਰਾ ਸਿੱਖਾਂ, ਹਿੰਦੂਆਂ, ਮੁਸਲਮਾਨਾਂ ਨੂੰ, ਜਿਹੜੇ ਪੰਜਾਬ ਦੇ ਲੋਕ ਇੰਡੀਆ ਤੋਂ ਬਾਹਰ ਰਹਿੰਦੇ ਨੇ ਅੱਡ ਅੱਡ ਥਾਵਾਂ ਤੇ, ਉਹਨਾਂ ਤੱਕ ਇਹ ਗੱਲ ਤੁਹਾਡੇ ਰਾਹੀਂ ਪਹੁੰਚਾਉਣਾ ਚਾਹੁੰਦੇ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਸਾਰੇ ਤੁਹਾਡੇ ਮੀਡੀਆ ਦਾ ਬਹੁਤ ਧੰਨਵਾਦ ਹੈ ਕਿ ਜਿਹੜੇ ਤੁਸੀਂ ਸਾਡਾ ਸੁਨੇਹਾ ਅੱਜ ਪੂਰੇ ਪੰਜਾਬ ਦੇ ਵਿੱਚ, ਸੂਬੇ ਦੇ ਵਿੱਚ ਤੇ ਨਾਲੇ ਦੇਸ਼ਾਂ ਵਿਦੇਸ਼ਾਂ ਤੱਕ ਰੱਖੋਗੇ ਤੇ ਸਾਡੀ ਆਵਾਜ਼ ਪਹੁੰਚਾਓਗੇ। ਅੱਜ ਸਾਡਾ ਵਿਸ਼ੇਸ਼ ਮੁੱਦਾ ਇਹ ਹੈਗਾ ਕਿ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ ਸਾਹਿਬ ਨੂੰ ਜਿਹੜਾ ਜ਼ਹਿਰ ਦੇ ਕੇ ਵਿਦੇਸ਼ਾਂ ਦੇ ਵਿੱਚ ਮਾਰਿਆ ਗਿਆ ਸੀ, ਉਹ ਮੁੱਦਾ ਦੁਬਾਰਾ ਤੋਂ ਚੁੱਕਿਆ ਗਿਆ ਹੈ ਗਾਰਡੀਅਨ ਅਖਬਾਰ ਵੱਲੋਂ। ਗਾਰਡੀਅਨ ਅਖਬਾਰ ਵੱਲੋਂ ਇਹ ਮੁੱਦਾ ਚੁੱਕਣਾ ਇਹ ਸਨਸਨੀਖੇਜ਼ ਖੁਲਾਸਾ ਹੈਗਾ ਕਿ ਸਰਕਾਰਾਂ ਇਸ ਮੁੱਦੇ ਨੂੰ ਦੱਬ ਰਹੀਆਂ ਸੀ। ਉਹ ਚਾਹੁੰਦਾ ਹੈ ਗਾਰਡੀਅਨ ਅਖਬਾਰ ਤੇ ਉੱਥੋਂ ਦੀ ਆਵਾਮ ਚਾਹੁੰਦੀ ਹੈ ਕਿ ਸਾਨੂੰ ਇਨਸਾਫ ਮਿਲੇ। ਇਨਸਾਫ ਦਾ ਮਤਲਬ ਹੈ, ਮੇਰੇ ਕੋਲੇ ਮਾਤਾ ਜੀ ਬੈਠੇ ਹੋਏ ਆ, ਮੈਂ ਇਹਨਾਂ ਲਈ ਇੱਕ ਸ਼ਬਦ ਕਹਿਣਾ ਚਾਹੂੰਗਾ। ਕਹਿੰਦੇ, "ਜਨਨੀ ਜਣੇ ਤਾਂ ਭਗਤ ਜਨ ਕੈ, ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ, ਕਾਹੇ ਗਵਾਏ ਨੂਰ।" ਕਿ ਇਹਨਾਂ ਨੇ ਐਡਾ ਸੂਰਵੀਰ ਯੋਧਾ, ਜਿਹੜੇ ਆਪਣੇ ਕੌਮੀ ਘਰ ਦੀ ਗੱਲ ਕਰਦੇ ਸੀ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਕਿ ਇੱਥੇ ਕੋਈ ਵੀ ਉਹ ਵਿਅਕਤੀ ਜਿਹੜਾ ਆਪਣੇ ਕੌਮੀ ਘਰ ਦੀ ਗੱਲ ਕਰਦਾ ਹੈ, ਆਪਣੇ ਮੁਲਕ ਦੀ ਗੱਲ ਕਰਦਾ ਹੈ, ਆਪਣੇ ਆਜ਼ਾਦ ਖਿੱਤੇ ਦੀ ਗੱਲ ਕਰਦਾ ਹੈ, ਜਿੰਨਾ ਪੰਜਾਬ ਦੇ ਵਿੱਚ ਨਰਸੰਹਾਰ ਹੋਇਆ ਉਸ ਨਰਸੰਹਾਰ ਦੀ ਗੱਲ ਕਰਦਾ। ਉਹ ਨਰਸੰਹਾਰ ਦਾ ਮਤਲਬ ਜਿਵੇਂ ਖਾਲੜਾ ਸਾਹਿਬ ਹੈਗੇ ਸੀ, ਉਹਨਾਂ ਨੇ ਹਿਊਮਨ ਰਾਈਟਸ ਦੇ ਤਹਿਤ ਉਹਨਾਂ ਨੇ ਜਿਹੜੀਆਂ ਲਾਸ਼ਾਂ ਆਈਆਂ ਸੀ, ਲਵਾਰਸ ਲਾਸ਼ਾਂ ਦਾ ਸੰਸਕਾਰ ਤੇ ਉਹਨਾਂ ਦਾ ਡਾਟਾ ਲੱਭਣਾ ਚਾਹੁੰਦੇ ਸੀ ਉਹ। ਤੇ ਜਿਹੜਾ ਵੀ ਕੌਮ ਦੇ ਪ੍ਰਤੀ ਸੁਹਿਰਦ ਹੈਗਾ, ਉਸ ਵਿਅਕਤੀ ਨੂੰ ਇਹ ਸਟੇਟ ਜਿੰਦਾ ਨਹੀਂ ਰਹਿਣ ਦਿੰਦੀਗੀ। ਹੁਣ ਗ੍ਰਹਿ ਮੰਤਰੀ ਤੋਂ ਲੈ ਕੇ ਪ੍ਰਧਾਨ ਮੰਤਰੀ ਸਾਰੇ ਰਾਹ ਤੋਂ ਜਿੰਨੀਆਂ ਏਜੰਸੀਆਂ ਹੈਗੀਆਂ, ਜਿੰਨੀਆਂ ਵੀ ਏਜੰਸੀਆਂ ਅੱਜ ਦੇਸ਼ ਦੇ ਵਿੱਚ ਹੈਗੀਆਂ, ਉਹਨਾਂ ਨੂੰ ਸਾਰੇ ਇਸ ਕੰਮ ਦੇ ਬਾਰੇ ਪਤਾ ਹੁੰਦਾ ਹੈ। ਤੇ ਅੱਜ ਅਸੀਂ ਇਹ ਬੇਨਤੀ ਅੰਬੈਸੀਆਂ ਨੂੰ ਵੀ ਕਰ ਰਹੇ ਹੈਗੇ ਆ ਤੇ ਉਹਨਾਂ ਨੂੰ ਲਿਖਤ ਤੌਰ ਤੇ ਪੱਤਰ ਦੇ ਵਿੱਚ ਵੀ ਕਵਾਂਗੇ ਕਿ ਇਹਨੂੰ ਇੰਡੀਪੈਂਡੈਂਟ ਤਰੀਕੇ ਦੇ ਨਾਲ ਕਿਸੇ ਇੰਡੀਪੈਂਡੈਂਟ ਨੈਸ਼ਨਲ ਏਜੰਸੀ ਇਹਨੂੰ ਦੇਖੇ ਕਿ ਜਿਹੜਾ ਸਾਡਾ ਇਸ ਮਾਂ ਦਾ ਹਿਰਦਾ ਵਲੂੰਧਰਿਆ ਗਿਆ ਤੇ ਸਾਡੀ ਪੂਰੀ ਜੱਦੋ ਜਹਿਦ ਲੱਗੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ, ਕਿ ਜਿਹੜੇ ਲੰਮੇ ਸਮੇਂ ਤੋਂ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਚੁੱਕਦੇ ਪਏ ਸੀ, ਉਹਨਾਂ ਨੂੰ ਇਨਸਾਫ ਮਿਲਣਾ ਅਤੀ ਜ਼ਰੂਰੀ ਹੈ। ਸਿਰਫ ਔਰ ਸਿਰਫ ਮੈਂ ਇਸੇ ਮੁੱਦੇ ਤੇ ਹੀ ਆਪਣੀ ਗੱਲ ਖਤਮ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇੱਥੇ ਇਸ ਪਾਰਟੀ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੀ ਨੇ ਇਹ ਸਾਰਾ ਬੀੜਾ ਚੱਕਿਆ, ਮੈਂ ਇਹਨਾਂ ਦੀ ਬਹੁਤ ਸ਼ਲਾਘਾ ਕਰਦੀ ਹਾਂ। ਹਰ ਇੱਕ ਦੁੱਖ ਵਿੱਚ, ਦੁੱਖ ਸੁੱਖ ਵਿੱਚ ਸਾਡੇ ਨਾਲ ਖੜ੍ਹੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਯੂਕੇ ਦੀ ਸਰਕਾਰ ਨੂੰ ਮੈਂ ਇਹ ਬੇਨਤੀ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ, ਮੇਰੇ ਪੁੱਤਰ ਦੇ ਕਾਤਲਾਂ ਨੂੰ ਜਲਦੀ ਤੋਂ ਜਲਦੀ ਲੱਭਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।